सतगुरु देवनी जय कृष्ण कन्हैया लाल की जय हे सतगुरु नी दया बिना भोला सपने मळे नहीं सतसंग कृपा होय जो मारा गुरु देवनी तो चढ़े ਭਗਤੀ ਕੇ ਰੋ ਰੰਗ ਹੈ ਸਤ ਗੁਰੂ ਵਿਨਾ ਹੂੰ ਤੋ ਆਂਧੜੀ ਰੇ ਸਤ ਗੁਰੂ ਵਿਨਾ ਹੂੰ ਤੋ ਆਂਧੜੀ ਰੇ ਹੈ ਸਤ ਗੁਰੂ ਵਿਨਾ ਹੂੰ ਤੋ ਆਂਧੜੀ

ਸਤ ਗੁਰੂ ਵਿਨਾਹ ਹੂ ਤੋ ਆਂਧੜੀ ਰੇ ਹਾਰੇ ਮਾਰੀ ਦੇ ਕੇ ਮਕਰੂ ਖਾਜੜੀ ਰੇ ਸਤ ਗੁਰੂ ਵਿਨਾਹ ਹੂ ਤੋ ਆਂਧੜੀ ਰੇ ਰੇ ਸਤ ਗੁਰੂ ਵਿਨਾਹ ਹੂ ਤੋ ਆਂਧੜੀ ਰੇ ਸਤ ਗੁਰੂ ਵਿਨਾਹ ਹੂ ਤੋ ਆਂਧੜੀ ਰੇ ਮੇਂ ਮਨੇ ਸੁਝੇ ਨਹੀਂ ਸਰੀ ਸਾਕੜੀ ਰੇ ਸਤ ਗੁਰੂ ਵਿਨਾਹ ਰੀਰੇ ਸਤ ਕਰੋ ਵੇ ਕਾ ਉਤਰਾਣ ਡੇ ਰੇ ਮੁੰਨੇ ਸੂਜੇ ਨਹੀਂ ਸ਼ੇਰੀ 삭ੜੀ ਰੇ ਸਤ ਗੁਰੂ ਵੀ ਵਿਨਾ ਹੂ ਤੋ ਆਂਧੜੀ ਰੇ ਮੀਤ ਸਾਲੇ ਨਹੀਂ ਮਰੀ ਆਂਗੜੀ ਰੇ ਸਤ ਗੁਰੂ ਵੇਨਾ ਹੂ ਤੋ ਆਂਧੜੀ ਰੇ ਸਤ ਗੁਰੂ ਵਿਨਾ ਹੂ ਤੋ ਆਂਧੜੀ ਰੇ ਸਤ ਗੁਰੂ ਵੇਨਾ ਹੂ ਤੋ ਆਂਧੜੀ ਰੇ ਮਨੇ ਸੁਝੇ ਨਹੀਂ ਸ਼ੇਰੀ ਸਾਕੜੀ ਰੇ ਸਤ ਗੁਰੂ ਵਿਨਾ ਰੇ ਕਮੜ ਖਿਲੀ ਪਾਖੜੀ ਰੇ ਮਰਾ ਜਲੜੇ ਕਮੜ ਖਿਲੀ ਪਾਖੜੀ ਰੇ ਮਰਾ ਸਤਗੁਰੂ ਵੇਚਾਨੇ ਖੁੱਲੀ ਆਖੜੀ ਰੇ ਸਤਗੁਰੂ ਵੀਨਾ ਸਤ ਗੁਰੂ વિના ਉਤ ਆਂਧੜੀ ਰੇ ਮਨੇ ਸੁਝੇ ਨੀ ਸੇਰੀ ਥਾਕ ਨੀ ਰੇ ਸਤ ਗੁਰੂ વિના ਉਤ ਆਂਧੜੀ ਰੇ ਇਹ ਮੇਤੋ ਗਿਆਨ ਤਣੀ ਲੀਦੀ ਲੱਕੜੀ ਰੇ ਮੇਤੋ ਗਿਆਨ ਤਣੀ ਲੀਦੀ ਲੱਕੜੀ ਇਹ ਤੇਤੀ ਲਾਗੇ ਨਹੀਂ ਮਨੇ ਥਾਕੜੀ ਰੇ ਸਤ ਗੁਰੂ ਵਿਨਾ सतगुरु विना ऊ तो आंधळी रे मने सुजे नहीं तेरी ठाकणी रे सतगुरु विना ऊ तो आंधळी रे ए बाबा बड़देव कहै ससूं बातड़ी रे बाबा बड़देव कहै ससूं बातड़ी रे ए वे हाथ या विसे हीरा हाटड़ी रे Et non,